ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਸੂਏ ਸਵਾਏ ਨਗ ਦੀ ਵੀਡੀਓ ਲੈ ਕੇ ਆਏ ਆ। ਇੱਕ ਵੀਰਾਂ ਨੂੰ ਵੀਰੇ ਸਪੈਸ਼ਲ ਬੇਨਤੀ ਆ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਪੈਸੇ ਵੀਰੇ ਤੁਸੀਂ ਲਾਉਣੇ ਹੁੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ ਜੀ। ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਦੋ ਟਾਈਮ ਚਾਰ ਟਾਈਮ ਤਸੱਲੀ ਕਰ ਲਿਆ ਕਰੋ ਜੀ, ਤੇ ਜੇ ਕੋਈ ਗੱਭਣ ਨਗ ਆ ਤਾਂ ਆਪਦੇ ਥਣ ਪਾਸ ਕਰ ਲਿਆ ਕਰੋ ਜੀ।
ਸਤਵੰਜਾ ਵੱਡੀ ਦਾ ਸਤਵੰਜਾ ਕਰਦਾ। ਆਹੋ, ਪਹਿਲਾਂ ਮੈਂ ਕਿਹਾ ਤਰੇਹਠ ਕਰ ਦਈਏ ਕਿ ਬਾਹਲਾ ਤਰੇਹਠ ਹਨਾ।
ਇਹ ਮੇਰੀ ਬੇਨਤੀ ਹੈ ਜੀ ਸਪੈਸ਼ਲ ਤੌਰ 'ਤੇ, ਕਿਉਂਕਿ ਤੁਹਾਡਾ ਹੱਕ ਆ ਵੀਰੇ ਤਸੱਲੀ ਪਰਖ ਕਰਨ ਦਾ ਜੀ। ਬਾਅਦ 'ਚ ਜੇ ਕੋਈ ਲਾਂਭਾ ਆਉਂਦਾ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਆਪ ਖੁਦ ਹੋਵੋਗੇ ਜੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ ਬਾਈ ਜੀ, ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ। ਸੂਆ ਵੀਰੇ ਕਿੰਨਾ ਜੀ?
ਸੂਆ ਪਹਿਲਾ ਬਾਈ ਇਹਦਾ, ਕੰਨੀਆਂ ਵਾਲੇ ਦੰਦ ਚੱਕਦੀ ਆ ਇਹ।
ਦੰਦੋ ਜੀ ਚੁੱਗੀ ਹੈ ਜੀ?
ਹਾਂਜੀ।
ਠੀਕ ਆ ਬਾਈ, ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ?
ਸਮਾਂ ਬਾਈ ਇਹਨੂੰ ਮੰਨ ਲਾ ਪੰਦਰਾਂ ਸੋਲਾਂ ਦਿਨ ਹੋ ਗਏ ਹੋਣਗੇ।
ਬੱਚਾ ਕੀ ਹੈ ਜੀ?
ਬੱਚਾ ਵੱਛੀ ਆ ਮਗਰ, ਕਾੜੇ ਦਾ ਮੰਨ ਲਓ ਚੱਲੀ ਜਾਂਦਾ ਜੀ।
ਠੀਕ ਹੈ, ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਭਾਂਡੇ 'ਚ ਪਾਉਂਦੀ ਹੈ ਜੀ?
ਦੁੱਧ ਬਾਈ ਅਠਾਰਾਂ ਕਿਲੋ ਆ, ਸਤਾਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਆਪਦਾ ਤੋਲ ਕੇ ਲੈ ਜੇ।
ਹਾਂਜੀ। ਦੋ ਟਾਈਮ।
ਆਪਾਂ ਉਦੋਂ ਵੀ ਵੀਡੀਓ ਪਾਈ ਸੀਗੀ ਵੈੜ ਦੀ, ਵੀਹ ਕਿਲੋ ਦੁੱਧ ਕਿਹਾ ਸੀ, ਧੂੜ ਕੋਟ ਦਿੱਤੀ ਆ, ਉਹਨਾਂ ਨੂੰ ਪੁੱਛ ਸਕਦਾ ਜਾ ਕੇ, ਬਾਈ ਕਿਲੋ ਦੁੱਧ ਆ ਵੱਛੀ ਥੱਲੇ ਬਾਈ, ਬਾਈ ਤੇਈ ਕਿਲੋ ਦੁੱਧ ਆ।
ਹਾਂਜੀ। ਆਪਾਂ ਘਰੋਂ ਕਿੰਨਾ ਚਵਾ ਕੇ ਦਿੱਤਾ ਸੀ?
ਆਪਾਂ ਬਾਈ ਆਪਣੇ ਤੇ ਉਹਨਾਂ ਨੇ ਤਾਂ ਧਾਰਾਂ ਵੀ ਨਹੀਂ ਮਾਰੀਆਂ, ਆਪਣੇ ਵਿਸ਼ਵਾਸ ਤੇ ਲੈ ਗਏ।
ਠੀਕ ਹੈ ਜੀ,
ਅਗਲੇ ਦਿਨ ਮੈਨੂੰ ਆਪ ਦੱਸਿਆ ਉਹਨਾਂ ਨੇ, ਕਹਿੰਦੇ ਬਾਈ ਬਾਈ ਕਿਲੋ ਦੁੱਧ ਆ ਵੱਛੀ ਥੱਲੇ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਓਕੇ ਆ ਜੀ?
ਮੈਂ ਨਾ ਬਾਈ ਕੋਈ ਧਾਰ ਬਣਾ ਮਾਰੇ, ਆਪਾਂ ਮਾਰ ਦਿੰਨੇ ਆ ਧਾਰਾਂ, ਹੋਰ ਦੱਸੋ।
ਠੀਕ ਹੈ ਜੀ। ਕੋਈ ਫੋਟ ਨਹੀਂ, ਛਾਂਕ ਨਹੀਂ ਜੀ, ਚਾਰ ਹੀ ਥਣ।
ਇਹਨੇ ਕਿਹੜਾ ਬਾਈ ਕੋਈ
ਚਵਾਈ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ, ਥੋੜ੍ਹੀ ਜਿਹੀ ਧਾਰਾਂ ਮਾਰ ਦਿੰਦੇ ਹਾਂ ਜੀ। ਬਸ ਵੀਰੇ ਮਗਰਲਿਆਂ 'ਚ ਮਾਰਦੀ। ਚਵਾਈ ਦੀ ਇੱਕ ਨੰਬਰ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ ਬਾਈ।
ਪਾਉਣਾ ਪਾ ਲਓ, ਨਹੀਂ ਨਾ ਪਾਓ ਬਾਈ ਯਾਰ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਪਾ ਜੂ ਵੀਰੇ ਦੁੱਧ?
ਦੁੱਧ ਬਾਈ ਬਾਹਲਾ ਨਹੀਂ ਮੈਂ ਆਂਦਾ, ਵੀਹ ਕਿਲੋ ਦੁੱਧ ਵੱਛੀ ਨੂੰ ਦੇਣਾ ਚਾਹੀਦਾ, ਜਿਵੇਂ ਕੜ ਚੱਲੀ ਜਾਂਦਾ ਜੀ। ਠੀਕ ਹੈ ਨੀ, ਦੁੱਧ ਹੁਣ ਵਧਣਾ ਆਏ ਨੇ ਬਾ ਦੋ ਤਿੰਨ ਕਿਲੋ ਦੁੱਧ ਵਧਣਾ ਦਾ ਕੋਈ ਬਾਹਲਾ ਨਹੀਂ ਹੈ, ਏਡੀ ਜਾਤ ਬਰੀਡ ਵਾਲੀ ਵੱਛੀ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਵੀ ਐਵੇਂ ਆਪਾਂ ਪੱਚੀ ਕਹੀ ਆ ਜੇ, ਕਿਉਂ ਥੋੜੀ ਜਿਹੀ ਮਗਰਲੇ ਘਰੋਂ ਘੱਟ ਸੰਭੀ ਆਈ ਆ।
ਠੀਕ ਹੈ ਜੀ।
ਵੀਹ ਕਿਲੋ ਦੁੱਧ ਤਾਂ ਦੇਣਾ ਹੀ ਦੇਣਾ ਵੱਛੀ ਨੇ ਬਾਈ।
ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਪਹਿਲਾ ਸੂਈ ਆ ਜੀ, ਕੰਨੀਆਂ ਵਾਲੇ ਦੰਦ ਖੜੇ ਆ। ਮੂੰਹ ਵੀਰੇ ਇਹਦਾ
ਇਹ ਮੂੰਹ ਬਾਈ ਇਹਦਾ ਜਮਾਂਦਰੂ ਮਾੜਾ ਜਿਹਾ ਐਵੇਂ, ਜੇ ਤਾਂ ਦੱਸਗੇ ਤਾਂ ਕਿਸੇ ਨੂੰ ਪਤਾ ਲੱਗਦਾ, ਜੇ ਨਾ ਦੱਸਗੇ ਨਹੀਂ ਪਤਾ ਲੱਗਦਾ, ਪਰ ਆਪਾਂ ਸਾਰਾ ਕੁਝ ਵਿੱਚ ਦੱਸਣਾ ਬਾਈ।
ਇੱਕ ਮਿੰਟ ਰੋਕ ਲਈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਪਹਿਲਾਂ ਹੀ ਦੱਸ ਦਿੰਦੇ ਆ ਬਈ ਮੂੰਹ ਥੋੜਾ ਜਿਹਾ ਵਿੰਗਾ ਜੀ, ਮਾੜਾ ਜਿਹਾ, ਉਹ ਵੀ ਜਦੋਂ ਪੱਠੇ ਪੁੱਠੇ ਖਾਂਦੀ ਉਦੋਂ ਹੀ ਲੱਗਦਾ, ਤੇ ਜੇ ਸਿੰਪਲ ਖੜੀ ਆ ਫੇਰ ਨਹੀਂ ਪਤਾ ਲੱਗਦਾ ਜੀ।
ਹਾਂ, ਮਾੜਾ ਜਿਹਾ ਐਵੇਂ ਬੇਮਲੂਮਾ ਜਿਹਾ।
ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ।
ਕਿੰਨੇ ਦਿਨ ਦੱਸੇ ਸੀ ਬਾਈ ਸੂਈ ਨੂੰ ਸਮਾਂ ਜੀ?
ਬਾਈ ਇਹਨੂੰ ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਏ, ਕੜ ਚੱਲੀ ਜਾਂਦਾ।
ਚੌਦਾਂ ਤੋਂ, ਠੀਕ ਹੈ, ਚੌਦਾਂ ਤੋਂ ਪੰਦਰਾਂ ਦਿਨ ਹੋ ਗਿਆ।
ਹਾਂਜੀ।
ਕਣ ਬਾਈ ਕਹਿੰਦਾ ਚੱਲੀ ਜਾਂਦਾ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਸਤਾਰਾਂ ਅਠਾਰਾਂ ਕਿਲੋ ਆ ਜੀ। ਸਤਾਰਾਂ ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਆ ਉਹ ਵੀਰੇ ਤੁਸੀਂ ਤਸੱਲੀ ਕਰ ਲਿਓ, ਜਿਹੜਾ ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਬਾਕੀ ਮੇਨ ਗੱਲ ਸੀਲ ਸਲੱਗ ਪੂਰੀ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਬਾਈ ਇਹਦਾ ਸਤਵੰਜਾ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਸਤਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਹਾਂਜੀ।
ਸਤਵੰਜਾ ਹਜ਼ਾਰ ਚ ਤੁਹਾਨੂੰ ਦੋ ਨਗ ਮਿਲਣੇ ਆ, ਬੱਚਾ ਮਗਰ ਮਿਲ ਜਾਣੀ ਵੱਛੀ।
ਹਾਲ ਹੈ ਬਾਈ ਨਾਲ।
ਤੇ ਹਾਈਟ ਚੈੱਕ ਕਰ ਲਿਓ ਤੁਸੀਂ, ਅੰਦਾਜ਼ਾ ਆਪ ਲਾ ਲਿਓ ਬਈ ਬਾਈ ਦੇ ਮੋਢੇ ਤੇ ਕਰਾਉਂਦੀ ਹੈ ਜੀ। ਇੱਧਰ ਨੂੰ ਕਰ ਦਿਓ ਜੀ, ਬੱਚਾ ਚਾਹੁੰਦਾ ਥੋੜਾ ਜਿਹਾ। ਦੋ ਨੰਬਰ ਵੀਰੇ।
ਦੋ ਨੰਬਰ ਦਾ ਬਾਈ ਜੀ ਇਹਦਾ ਵੀ ਪਹਿਲਾ ਸੂਆ, ਇਹਦੇ ਮਗਰ ਉਹ ਵੱਛੀ ਆ ਬਾਈ।
ਠੀਕ ਹੈ ਜੀ। ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਬਾਈ ਮਾਲਕਾਂ ਨੇ ਮੈਨੂੰ ਮਹੀਨਾ ਕਿਹਾ ਸੀ, ਆਪਾਂ ਡੇਢ ਮਹੀਨਾ ਤੱਕ ਕੇ ਲਈ ਆ।
ਠੀਕ ਹੈ ਜੀ।
ਇਹ ਨਾ ਬਾਈ ਜੀ ਤੋਂ ਵੱਛੀ ਲਈ ਆ, ਉਹਨਾਂ ਦੇ ਭੈਣ ਦੇ ਨਾ ਆਹ ਥਾਂ ਤੋਂ ਬਾਂਹ ਟੁੱਟ ਗਈ, ਉਹਨਾਂ ਨੇ ਵਿਚਾਰਿਆਂ ਨੇ ਮਜਬੂਰੀ 'ਚ ਵੇਚੀ ਆ।
ਹਾਂਜੀ, ਠੀਕ ਹੈ ਜੀ। ਸੂਆ ਪਹਿਲਾ ਜੀ, ਦੰਦੋ ਜੀ?
ਸੂਆ ਪਹਿਲਾ ਸੂਈ ਵੀ ਆ ਬਾਈ। ਦੰਦੋਂ ਬਾਈ ਮੈਂ ਵੇਖੀ ਨਹੀਂ, ਐਵੇਂ ਮੈਂ ਤੁਹਾਨੂੰ ਝੂਠ ਮਾਰਦਾ, ਛਿੱਗੀ ਜਵਾਨ ਹੋਊਗੀ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਾਈ ਮੈਂ ਮਾਲਕਾਂ ਦੇ ਘਰੋਂ ਚੋ ਕੇ ਲਿਆਇਆ ਸੀ ਪੰਦਰਾਂ ਕਿਲੋ ਕੰਡੇ ਵਾਲਾ।
ਠੀਕ ਹੈ ਜੀ।
ਹੁਣ ਤੁਸੀਂ ਵੇਖੀ ਜਾਂਦੇ ਵੀ ਰੰਭੀ ਜਾਂਦੀ ਆ, ਜੀ ਨਹੀਂ ਲਾਉਂਦੀ ਗੀ।
ਹਾਂ ਜੀ, ਨਹੀਂ ਲਾਇਆ ਜੀ।
ਹਾਂਜੀ।
ਠੀਕ ਹੈ ਜੀ।
ਹੁਣ ਬਾਰਾਂ ਤੇਰਾਂ ਕਿਲੋ ਦੁੱਧ ਹੋਊਗਾ ਬਾਈ।
ਥਣਾਂ ਦੀ ਡਨ ਹੈ ਜੀ।
ਮੈਂ ਨਾ ਬਾਈ ਚਵਾਈ ਤਾਂ ਬਾਹਲੀ ਚੰਗੀ ਲੱਗੀ ਆ, ਸਾਫ ਆ ਥਣ ਲੇਵੇ ਦੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ।
ਠੀਕ ਹੈ ਜੀ। ਚਵਾਈ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਆਪਦੀ ਦੋ ਟਾਈਮ, ਚਾਰ ਟਾਈਮ ਬਾਰਾਂ ਕਿਲੋ ਜੋਖ ਕੇ ਲੈ ਜੇ।
ਹਾਂ, ਤੇ ਜੇ ਭਲਾ ਕੋਈ ਸੌਦਾ ਕਰ ਲੇ, ਅੱਜ ਤੋਂ ਦੋ ਤਿੰਨਾਂ ਦਿਨਾਂ ਨੂੰ ਆਪਾਂ ਪੰਦਰਾਂ ਸੋਲਾਂ ਕਿਲੋ ਹੀ ਤਲਾ ਦਾਂਗੇ ਵੱਛੀ ਥੱਲੇ ਦੁੱਧ।
ਹਾਂਜੀ
ਜੀ ਨਹੀਂ ਲਾਇਆ ਬਾਈ, ਪੰਦਰਾਂ ਕਿਲੋ ਦੁੱਧ ਤੋਲ ਕੇ ਲਿਆਇਆ ਮੈਂ।
ਜੀ, ਲਾ ਗਿਆ। ਠੀਕ ਹੈ ਜੀ। ਬੱਚਾ ਮਗਰ ਆ ਜਾਣੀ ਵੱਛੀ।
ਹਾਂਜੀ, ਵੱਛੀ ਆ ਜੀ।
ਤੋੜ ਕੇ ਦਿਖਾ ਦਿਓ ਜੀ। ਮਾਲਕਾਂ ਨੇ ਮਹੀਨਾ ਕਿਹਾ, ਬੱਚੀ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਿਓ ਵੀਰੇ।
ਬਾਕੀ ਨਾ ਆਏ ਆ ਬਾਈ, ਉਹ ਕਹਿੰਦੇ ਨਾ ਅਸੀਂ ਵੀ ਦੁੱਧ ਥੋੜਾ ਹੀ ਚੋਂਦੇ ਸੀ, ਵੱਛੀ ਨੂੰ ਝੁਕਾ ਝਗੂ ਦਿੰਦੇ ਸੀਗੇ, ਵੀ ਮੰਨ ਲਾ ਪਾਸਿਓਂ ਬੰਦਾ ਸੱਦ ਕੇ ਚਵਾਉਂਦੇ ਸੀ ਵਿਚਾਰੇ ਮਤਲਬ ਜੋਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬੱਚੀ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਕਿ ਕਿੰਨਾ ਸਮਾਂ ਹੋ ਗਿਆ ਉਹ ਸੂਈ ਨੂੰ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਹੈਗਾ ਬਾਰਾਂ ਕਿਲੋ ਦੁੱਧ ਜ਼ਿਆਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਹਾਈਟ ਨਾਰਮਲ ਆ ਜਾਂਦੀ ਆ ਜੀ ਇਹਦੀ। ਸੂਆ ਪਹਿਲਾ ਜੀ, ਦੰਦੋ ਬਾਈ ਥੋੜਾ ਜਿਹਾ ਉੱਪਰਾ ਕਰਦੀ ਆ ਜੀ, ਕੈਮਰੇ ਤੋਂ ਡਰਦੀ ਆ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਹੀ ਦਿੱਤੀਆਂ ਤੇ ਬਾਰਾਂ ਕਿਲੋ ਤੋਂ।
ਬਾਈ ਯਾਰ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਸੀਲ ਸਲੱਗ ਬਾਹਲੀ ਜ਼ਿਆਦੇ ਆ।
ਠੀਕ ਹੈ ਜੀ।
ਸਿਰਫ ਕੀ ਆ ਵੀ ਓਪਰਾ ਕਰਦੀ ਆ। ਤੇ ਇੱਕ ਆ ਬਾਈ ਜਿੱਦੇ ਚਿੱਚੜ ਚੁੱਚੜ ਵੱਛੀ ਦੇ ਲੈ ਗਏ ਨਾ, ਵੱਛੀ ਨੇ ਦੁੱਧ ਸੋਲਾਂ ਸਤਾਰਾਂ ਕਿਲੋ ਦੇਣਾ।
ਦੁੱਧ ਵੈਸੇ। ਠੀਕ ਹੈ ਜੀ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਇਹਦਾ ਬਾਈ ਪੰਤਾਲੀ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ ਜੀ।
ਹੋ ਜੂ ਲੈਸ ਜੀ।
ਹਾਂ, ਮਾਨਤਾਨ ਕਰਾਂਗੇ ਬਾਈ ਜ਼ਰੂਰ, ਆਏ ਨਹੀਂ ਕੋਈ ਗੱਲ ਕੀ।
ਠੀਕ ਹੈ ਜੀ। ਮਾਣ ਤਾਣ ਕਰ ਦਾਂਗੇ, ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ ਜੀ।
ਬਾਕੀ ਆਏ ਆ ਬਾਈ ਵੀ ਜੇ ਤਾਂ ਉਹੋ ਜਿਹਾ ਕੰਮ ਕਰਨਾ ਹੁੰਦਾ, ਭਲਾ ਵੱਛੀ ਪੰਜ ਹਜ਼ਾਰ ਦੀ ਪਾਸੇ ਵੇਚ ਦਿੰਦੇ ਤੇ ਇਹਦੇ ਮਗਰ ਤਾਜ਼ਾ ਖੜਾ ਦਿੰਦੇ।
ਹਾਂਜੀ,
ਨਾ ਤਾਂ ਆਪਾਂ ਇਹੋ ਜਿਹਾ ਕੰਮ ਕੀਤਾ ਤੇ ਨਾ ਬਾਈ ਕਰਨਾ।
ਠੀਕ ਹੈ। ਠੀਕ ਹੈ ਜੀ, ਸਹੀ ਗੱਲ ਹੈ।
ਹਾਂ।
ਬਾਕੀ ਜੀ
ਆ ਵੇਖੀ ਜਾਂਦੇ, ਰੰਬੀ ਜਾਂਦੀ ਆ ਤੁਹਾਡੇ ਸਾਹਮਣੇ ਹੀ।
ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।